ਆਪਾਂ ਦੇਖਦੇ ਹਾਂ ਕਿ monsoon ਕਿੱਥੇ ਪਹੁੰਚਿਆ ਹੈ। Monsoon ਨੇ ਚੰਗੀ ਰਫ਼ਤਾਰ ਫੜੀ ਹੋਈ ਹੈ, ਭਾਵੇਂ ਕਿ ਉੱਤਰ ਪੂਰਬ ਦੇ ਵਿੱਚ ਉਹ ਨਹੀਂ ਹਿੱਲਿਆ, ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਪਰੰਤੂ ਜੇਕਰ ਅਸੀਂ ਦੱਖਣ ਦੇ ਵਿੱਚ ਦੇਖਦੇ ਹਾਂ ਤਾਂ ਤੁਸੀਂ ਦੇਖਦੇ ਹੋ ਕਿ monsoon ਨੇ ਕਾਫੀ ਤਰੱਕੀ ਕੀਤੀ ਹੈ। ਜਿਸ ਜਗ੍ਹਾ ਤੇ ਉਸਨੇ 10 ਜੂਨ ਨੂੰ ਪਹੁੰਚਣਾ ਸੀਗਾ, ਉਹ ਜਗ੍ਹਾ ਤੇ 8 ਜੂਨ ਨੂੰ ਹੀ monsoon ਪਹੁੰਚ ਚੁੱਕਾ ਹੈ ਤੇ ਮਹਾਰਾਸ਼ਟਰ ਦਾ ਕਾਫੀ ਹਿੱਸਾ ਕਵਰ ਕਰ ਚੁੱਕਾ ਹੈ। ਬੰਬੇ ਨੂੰ ਬੜੀ ਜਲਦੀ ਜਿਹੜਾ ਹੈਗਾ monsoon ਕਵਰ ਕਰਨ ਜਾ ਰਿਹਾ ਹੈ ਤੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਕਾਫੀ ਏਰੀਆ ਇਹ monsoon ਇਸ ਸਮੇਂ ਕਵਰ ਕਰ ਚੁੱਕਾ ਹੈ। ਅਗਲੇ 48 ਘੰਟੇ ਦੇ ਵਿੱਚ monsoon ਤੇਜ਼ੀ ਦੇ ਨਾਲ ਅੱਗੇ ਵੱਧ ਸਕਦਾ ਹੈ। ਜੇ ਅਸੀਂ ਇਸ ਸਮੇਂ monsoon ਦੀ ਰੇਖਾ ਦੇਖਦੇ ਹਾਂ ਤਾਂ monsoon ਇਸ ਸਮੇਂ ਅਰੇਬੀਅਨ ਸੀ, ਦੱਖਣੀ ਮਹਾਰਾਸ਼ਟਰ, Telangana ਤੇ ਕੁਝ ਹਿੱਸੇ ਸਾਊਥ ਛੱਤੀਸਗੜ੍ਹ ਤੇ ਸਾਊਥ ਉੜੀਸਾ ਤੇ ਕੁਝ ਹਿੱਸੇ ਜਿਹੜੇ ਹੈਗੇ ਆ ਆਂਧਰਾ ਪ੍ਰਦੇਸ਼ ਤੋਂ ਗੁਜ਼ਰਿਆ ਹੈ। ਤੇ ਇਸ ਦੇ ਨਾਲ ਨਾਲ ਜਿਹੜੀ monsoon ਦੀ ਉੱਤਰੀ ਲਿਮਟ ਹੈਗੀ ਹੈ ਉਹ Harnai, Baramati, Nizamabad, Sukma, Malkangiri, Vizianagaram ਤੇ Islampur ਦੇ ਉੱਪਰ ਦੀ ਗੁਜ਼ਰ ਰਹੀ ਹੈ ਤੇ ਆਉਣ ਵਾਲੇ 48 ਘੰਟੇ ਦੇ ਵਿੱਚ ਇਹ ਜਿਹੜਾ ਹੈਗਾ ਅੱਗੇ ਵਧੇਗਾ ਤੇ ਉਮੀਦ ਕੀਤੀ ਜਾਂਦੀ ਹੈ ਕਿ ਕਾਫੀ ਸਾਰੇ ਹਿੱਸੇ Telangana ਦੇ ਤੇ ਜਿਹੜਾ ਹੈਗਾ Maharashtra ਦੇ ਬੰਬੇ ਨੂੰ ਸ਼ਾਮਲ ਕਰਦਾ ਹੋਇਆ ਅਗਲੇ ਕਈ ਹਿੱਸਿਆਂ ਨੂੰ ਕਵਰ ਕਰ ਲਵੇਗਾ। ਜੋ ਕਿਸਾਨ ਵੀ ਸਾਡੇ ਇੱਥੇ monsoon ਪਹੁੰਚਣ ਦੀ ਗੱਲ ਕਰਦੇ ਆ, ਸਾਡੇ monsoon ਨੇ ਪਹੁੰਚਣਾ ਹੁੰਦਾ 30 ਜੂਨ ਨੂੰ, ਪਰੰਤੂ ਇਸ ਵਾਰ ਲੱਗਦਾ ਪਿਆ ਹੈ ਕਿ monsoon ਜਲਦੀ ਪਹੁੰਚ ਸਕਦਾ ਹੈ। 18 ਤਰੀਕ ਤੋਂ ਤੁਹਾਨੂੰ ਪਤਾ ਹੀ ਹੈ ਕਿ ਪ੍ਰੀ monsoon ਐਕਟੀਵਿਟੀਆਂ ਚਾਲੂ ਹੋਣ ਲੱਗੀਆਂ ਤੇ ਅੱਗੇ ਜਿਵੇਂ ਪ੍ਰੀ monsoon ਹੋਏਗਾ ਉਸ ਤੋਂ ਬਾਅਦ 'ਚ ਉਮੀਦ ਕਰਦੇ ਹਾਂ ਕਿ ਅੱਗੇ ਜਿਹੜਾ ਹੈਗਾ 20 ਤੋਂ 30 ਦੇ ਵਿਚਾਲੇ, 20 ਜੂਨ ਤੋਂ 30 ਜੂਨ ਦੇ ਵਿਚਾਲੇ ਕਿਸੇ ਵੀ ਲੈਵਲ ਵੇਲੇ ਸਾਡੇ ਕੋਲ ਇੱਥੇ monsoon ਪਹੁੰਚ ਸਕਦਾ ਹੈ। ਬਾਕੀ ਇਹ ਦੇਖਦੇ ਹਾਂ ਕੀ ਕਿਹਾ ਜਾਂਦਾ ਹੈ। ਇਸ ਸਮੇਂ ਜਿਹੜਾ ਹੈਗਾ 48 ਘੰਟੇ ਦੇ ਵਿੱਚ ਇਹ ਕਾਫੀ ਅੱਗੇ ਵਧਣ ਦੀ ਸੰਭਾਵਨਾ ਹੈ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।